ਦੇਖੋ, A I ਅ, ਹੈ ਉਹ। ਮੈਂ ਮਾਨ ਸਾਹਿਬ ਨੂੰ ਅੱਜ ਦਾ ਨਹੀਂ ਜਿਹੜਾ ਜਾਣਦਾ, ਮੈਂ ਚੁਰਾਨਵੇਂ ਤੋਂ ਉਹਨਾਂ ਨੂੰ ਅ, ਜਾਣਦਾ ਜੀ, ਔਰ ਅਸੀਂ ਬਹੁਤ ਕਰੀਬੀ ਦੋਸਤ ਵੀ ਅ, ਰਹੇ ਆ। ਉਹ ਪਹਿਲਾਂ ਹੀ ਪਤਾ ਸੀਗਾ ਕਿ ਉਹ ਉਹ ਠੱਗ ਟਾਈਪ ਦਾ ਬੰਦਾ ਹੈ ਜੀ ਜਿਹੜਾ ਜਗਮਨ ਅ, ਸਮਰਾ, ਔਰ ਨਸ਼ੇੜੀ ਟਾਈਪ ਦਾ ਹੈ। ਉਹਦਾ ਕੁਝ ਨਹੀਂ ਪਤਾ ਉਹ ਕੀ ਬੋਲੀ ਜਾਂਦਾ, ਕੀ ਉਹ ਜਿਹੜਾ ਉਹ ਕਹੀ ਜਾਂਦਾ। ਪਰ ਉਦੋਂ ਵੀ ਵੱਧ ਜਿਹੜੀ ਹੈਰਾਨਗੀ ਵਾਲੀ ਗੱਲ ਇਹ ਆ ਕਿ ਇਹਨੂੰ ਬਿਨਾਂ ਫੈਕਟ ਚੈੱਕ ਕੀਤੇ ਤੋਂ ਬੀਜੇਪੀ ਦੇ ਨਾਲ ਰਿਲੇਟਡ ਜਿਹੜੇ ਕੁਝ ਹੈਂਡਲਰਸ ਨੇ, ਉਹਨਾਂ ਤੋਂ ਲਗਾਤਾਰ ਇਹਨੂੰ ਸ਼ੇਅਰ ਕੀਤਾ ਜਾ ਰਿਹਾ। ਡੇਢ ਦਰਜਨ ਦੇ ਕਰੀਬ ਇਹ ਅਕਾਊਂਟਸ ਨੇ, ਔਰ ਇਹ ਅਕਾਊਂਟਸ ਉਹ ਨੇ ਜਿਹਦੇ ਵਿੱਚ ਕਿਸੇ ਅਕਾਊਂਟ ਨੂੰ ਰਾਜਨਾਥ ਜੀ ਫੋਲੋ ਕਰ ਰਹੇ ਨੇ, ਕਿਸੇ ਨੂੰ ਕਪਿਲ ਮਿਸ਼ਰਾ ਜਿਹੜਾ ਉਹ ਫੋਲੋ ਕਰ ਰਿਹਾ। ਵੱਡੇ ਵੱਡੇ ਨੇਤਾ ਜਿਹੜੇ ਇਹਨਾਂ ਅਕਾਊਂਟਸ ਨੂੰ ਫੋਲੋ ਕਰਦੇ ਨੇ, ਉਹਨਾਂ ਅਕਾਊਂਟਸ ਦੇ ਉੱਤੋਂ ਇਹ ਜਿਹੜੀ ਵੀਡੀਓ ਆ ਉਹਨੂੰ ਫੈਲਾਇਆ ਜਾ ਰਿਹਾ। ਔਰ ਅੱਜ ਬੀਜੇਪੀ ਦੇ ਜਿਹੜੇ ਪੰਜਾਬ ਦੇ ਅ, ਕਾਰਜਕਾਰੀ ਪ੍ਰਧਾਨ ਨੇ, ਉਹ ਸਵਾਲ ਜਿਹੜਾ ਅ, ਖੜਾ ਕਰ ਰਹੇ ਆ ਜਾਂ ਵੀਡੀਓ ਸ਼ੇਅਰ ਕਰ ਰਹੇ ਆ, ਇਹ ਜਾਣੇ ਤੋਂ ਬਿਨਾਂ ਕਿ ਮੋਹਾਲੀ ਦੀ ਅਦਾਲਤ ਨੇ ਕੱਲ ਇਸ ਮਾਮਲੇ ਦੇ ਵਿੱਚ ਫੈਸਲਾ ਦਿੱਤਾ ਔਰ ਬੜਾ ਸਖਤ ਫੈਸਲਾ ਦਿੱਤਾ ਕਿ ਚੌਵੀ ਘੰਟਿਆਂ 'ਚ ਇਹ ਵੀਡੀਓਜ਼ ਹਟਾਓ, ਤੇ ਨਾਲ ਦੀ ਨਾਲ ਇਹ ਵੀ ਅ, ਕਿਹਾ ਕਿ ਗੂਗਲ ਵਗੈਰਾ ਦੇ ਉੱਤੇ ਇਸ ਸਰਚ ਦੇ ਵਿੱਚ ਕਿਤੇ ਨਾ ਆਉਣ।